ਹਾਲਗੇਟ ਅਖਬਾਰਾਂ ਅਤੇ ਮੈਗਜ਼ੀਨ ਦੀਆਂ ਦੁਕਾਨਾਂ ਤੇ ਭਿਆਨਕ ਅੱਗ ਲੱਗ ਗਈ। ਹਾਲਗੇਟ ਪੁਰਾਣਾ ਤਿੰਨ ਨੰਬਰ ਖੋਖਾ ਸੂਰਜ ਲਾਟਰੀ ਸਟਾਲ ਦੇ ਅਮਿਤ ਕੁਮਾਰ ਅਤੇ ਅਸ਼ੋਕ ਕੁਮਾਰ ਵੱਲੋਂ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਉਹਨਾਂ ਨੂੰ ਸਵੇਰੇ ਇੱਕ ਵਜੇ ਦੇ ਕਰੀਬ ਅੱਗ ਦਾ ਪਤਾ ਲੱਗਾ ਅਤੇ ਭੱਜ ਕੇ ਜਾਨ ਬਚਾਈ ਅਤੇ ਮੌਕੇ ਤੇ ਚਾਰ ਫਾਇਰ ਬ੍ਰਿਗੇਡ ਗੱਡੀਆਂ ਨੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਅਤੇ ਦੱਸਿਆ ਜਾ ਰਿਹਾ ਹੈ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰ ਜੇ ਅੱਗ ਰਾਤ ਨੂੰ ਲੱਗਦੀ ਤਾਂ ਨੁਕਸਾਨ ਬਹੁਤ ਜ਼ਿਆਦਾ ਹੋਣਾ ਸੀ ਅਤੇ ਨਾਲ ਹੀ ਲੱਗਦੇ ਸਾਰੇ ਖੋਖੇ ਅੱਗ ਦੀ ਲਪੇਟ ਵਿੱਚ ਆ ਜਾਣੇ ਸੀ।
Shop number old three, Ashok New Agency ਦੀ ਦੁਕਾਨ ਹੈ। ਸਾਡਾ ਮਿਹਨ ਮਿਹਨਤੀ ਦਾ ਕੰਮ ਹੈਗਾ, ਰੋਜ਼ ਕਮਾਉਣਾ ਰੋਜ਼ ਖਾਣਾ, ਅਖਬਾਰਾਂ ਵੇਚੀ ਦੀਆਂ ਅਤੇ ਮੇਨ ਥੋੜ੍ਹਾ ਮੋਟਾ ਲਾਟਰੀ ਦੇ ਕੰਮ ਕਰੀਦਾ। ਮੈਂ ਧੂਪ ਬੱਤੀ ਕਰਕੇ ਬਾਹਰ ਹੀ ਆਇਆ ਸੀ, ਧੂਪ ਹਜੇ ਜਗਾਈ ਨਹੀਂ, ਪਿੱਛੋਂ ਇੱਕਦਮ ਚੰਗਿਆੜੀ ਜਿਹੀ ਉੱਠੀ ਆ। ਉਹ ਫੋਟੋ ਸਾਫ਼ ਕਰਨ ਲਈ ਮੈਂ ਕੱਪੜਾ ਫੜਿਆ ਹੱਥ 'ਚ ਅਤੇ ਉਹ ਨਾਲ ਹੀ ਇੱਕ ਧੂੰਏਂ ਦਾ ਗੁਬਾਰ ਮੇਰੇ ਮੂੰਹ 'ਤੇ ਵੱਜਾ, ਮੈਂ ਘਬਰਾ ਗਿਆ ਇੱਕਦਮ ਅਤੇ ਮੈਂ ਫਿਰ ਨਾਲ ਦੇ ਸਹਿਗਲ ਸਾਹਿਬ ਨੂੰ ਸੱਦਿਆ, ਮੈਂ ਸਹਿਗਲ ਸਾਹਿਬ ਇੱਧਰ ਆਉਣਾ। ਉਹ ਆਏ ਅਤੇ ਮੈਂ ਪਾਣੀ ਮਾੜਾ ਜਿਹਾ ਪਾਇਆ, ਕਹਿੰਦੇ ਪਾਣੀ ਪਾ, ਬੁੱਝੇਗੀ ਬੁੱਝ ਗਈ। ਉਹ ਇੱਕਦਮ ਫਿਰ ਦੂਜਾ ਗੁਬਾਰ ਮੇਰੇ ਮੂੰਹ 'ਤੇ ਵੱਜਾ ਆ ਕੇ ਅਤੇ ਉਹ ਗਲੇ 'ਚ ਚਲ ਗਿਆ, ਕੌੜਾਪਨ ਹੋ ਗਿਆ। ਮੈਂ ਨਹੀਂ ਭਾਜੀ, ਥੱਲੇ ਪਿੱਛੇ ਕੁਛ ਹੈਗਾ, ਅੱਗ ਲੱਗੀ ਆ, ਫਾਇਰ ਬ੍ਰਿਗੇਡ ਨੂੰ ਫੋਨ ਕਰੋ ਅਤੇ ਬੱਤੀ ਦੇ ਕਨੈਕਸ਼ਨ ਕੱਟੋ। ਜਦੋਂ ਮੈਂ ਸਾਰਾ ਸਮਾਨ ਬਾਹਰ ਕੱਢਣ ਲੱਗਾ, ਪਾਣੀ ਜਿੰਨਾ ਕੁ ਅਸੀਂ ਪਾਇਆ ਸੀ ਪਾ 'ਚ ਗਿਆ, ਅੱਗ ਨੂੰ ਥੋੜ੍ਹਾ ਕਾਬੂ ਕਰ ਲਿਆ, ਭਖਣ ਨਹੀਂ ਦਿੱਤੀ ਅਤੇ ਮੈਨੂੰ ਸ਼ੋਰਟ ਸਰਕਟ ਵੱਜਾ, ਮੈਂ ਪਿੱਛੇ ਡਿੱਗਾ ਜਾ ਕੇ ਅਤੇ ਮੈਂ ਪਹਿਲਾਂ ਮੇਨ ਸੁੱਚ ਬੰਦ ਕੀਤਾ, ਫਿਰ ਬੈਟਰੀ ਬੰਦ ਕੀਤੀ, ਫਿਰ ਪਿੱਛੋਂ ਬੱਤੀ ਬੰਦ ਕਰਾਈ ਬਿਜਲੀ ਘਰ ਫੋਨ ਕਰਕੇ। ਨੁਕਸਾਨ ਬਹੁਤ ਜ਼ਿਆਦਾ ਹੁੰਦਾ, ਜੋ ਨਵਾਂ ਮਾਲ ਸੀ, ਪੁਰਾਣੀਆਂ ਕਿਤਾਬਾਂ ਸੀ ਮੇਨ ਮੇਨ ਜਿਹੜੀਆਂ ਵਿਕਣ ਵਾਲੀਆਂ, ਸਾਰਾ ਪਸਨਾ ਭੂਸ ਹੋ ਗਿਆ ਅਤੇ ਮਾਲ ਗਿੱਲਾ ਹੋਇਆ। ਟਾਈਮ ਸਿਰ ਫਾਇਰ ਬ੍ਰਿਗੇਡ ਵਾਲੇ ਆਏ, ਫੋਨ ਕਰਤਾ ਸੀ, ਉਹਨਾਂ ਨੇ ਅੱਗ ਨੂੰ ਕਾਬੂ ਪਾ ਲਿਆ।
ਭਾਜੀ ਸਾਨੂੰ ਨਾ ਇਤਲਾਹ ਮਿਲੀ ਆ, ਠੀਕ ਆ, ਟਾਊਨ ਹਾਲ ਹੈੱਡਕੁਆਟਰ ਤੋਂ ਆਪਾਂ ਆਏ ਆ। ਇਤਲਾਹ ਮਿਲੀ ਤੇਰਾਂ ਵੱਜ ਕੇ ਉਨਤਾਲੀ ਮਿੰਟ ਤੇ ਕਿ ਹਾਲ ਗੇਟ ਦੇ ਬਾਹਰ ਖੋਖਿਆਂ ਨੂੰ ਅੱਗ ਲੱਗੀ ਹੋਈ ਆ। ਮੌਕੇ ਤੇ ਆਪਾਂ ਪਹੁੰਚ ਕੇ ਦੇਖਿਆ ਕਿ ਅੱਗ ਇੱਕ ਖੋਖੇ ਨੂੰ ਲੱਗੀ ਹੋਈ ਸੀ, ਠੀਕ ਆ। ਆਪਾਂ ਮਤਲਬ ਫਾਇਰ ਟੈਂਡਰ ਦਾ ਪਾਣੀ ਚਲਾ ਕੇ ਤੇ ਮਤਲਬ ਅੱਗ ਤੇ ਕਾਬੂ ਪਾ ਲਿਆ ਜੀ। ਦੁਕਾਨਾਂ ਕਾਫੀ ਸੀਗੀਆਂ, ਪਰ ਦੁਕਾਨ ਇੱਕ ਨੂੰ ਅੱਗ ਲੱਗੀ ਆ, ਉਹ ਤੇ ਆਪਾਂ ਕੰਟਰੋਲ ਕਰ ਲਿਆ ਜੀ।
ਅੰਮ੍ਰਿਤਸਰ ਦੀ ਦਿੱਖ ਅਤੇ ਖਿੱਚ ਦਾ ਕੇਂਦਰ ਜਿਹੜਾ ਹਾਲ ਬਾਜ਼ਾਰ ਆ, ਮੇਨ ਜਿਹੜਾ ਚੌਂਕ ਹੈ, ਉਹਦੇ ਬਾਹਰ ਜਿਹੜੀਆਂ ਅਖਬਾਰਾਂ ਅਤੇ ਮੈਗਜ਼ੀਨਾਂ ਦੀਆਂ ਦੁਕਾਨਾਂ, ਉਹਦੇ ਪਿੱਛੇ ਤੁਸੀਂ ਦੇਖ ਰਹੇ ਭਿਆਨਕ ਜਿਹੜੀ ਅੱਗ ਲੱਗੀ ਪਈ ਆ। ਔਰ ਖੋਖੇ ਘੱਟ ਤੋਂ ਘੱਟ ਵੀਹ ਤੋਂ ਤੀਹ ਦੇ ਜਿਹੜੇ ਖੋਖੇ ਜਿਹੜੇ ਹੈਗੇ ਨੇ, ਜਿਹਦੇ ਵਿੱਚੋਂ ਅੱਗ ਤਿੰਨ ਚਾਰ ਖੋਖਿਆਂ ਦੇ ਉੱਤੇ ਵਧੀ ਪਈ ਆ। ਔਰ ਮੌਕੇ ਤੇ ਫਾਇਰ ਬ੍ਰਿਗੇਡ ਨੇ ਪਹੁੰਚ ਕੇ ਜਿਹੜਾ ਅੱਗ ਤੇ ਕਾਬੂ ਪਾਇਆ। ਮੈਂ ਆਪਣੇ ਸਹਿਯੋਗੀ ਨੂੰ ਤਾਂ ਕਵਾਂਗਾ ਇੱਕ ਵਾਰੀ ਜਿਹੜੀਆਂ ਤਸਵੀਰਾਂ ਨੇ ਪਿੱਛੇ ਦੀਆਂ ਦਿਖਾ ਦਿੱਤੀਆਂ ਜਾਣ, ਜਿੰਨੇ ਕੁ ਖੋਖੇ ਜਿਹੜੇ ਅੱਗ ਦੀ ਲਪੇਟ ਦੇ ਵਿੱਚ ਆਏ ਨੇ ਤੇ ਕਾਫੀ ਜਿਹੜਾ ਨੁਕਸਾਨ ਵੀ ਹੋਣ ਤੋਂ ਬਚਿਆ। ਇਦਾਂ ਜਿਹੜੀ ਅੱਗ ਲੱਗੀ ਆ, ਕਾਫੀ ਨੁਕਸਾਨ ਜਿਹੜਾ ਹੋਣ ਤੋਂ ਬਚਾਅ ਹੋਇਆ, ਸ਼ੁਕਰ ਹੈ ਉਹ ਪ੍ਰਮਾਤਮਾ ਦਾ। ਕੈਮਰਾਮੈਨ ਰਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।